ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਇੱਕ ਵਾਰ ਫਿਰ ਆਪਾਂ ਤੁਹਾਡੇ ਵਾਸਤੇ ਅਹਿਮ ਤੇ ਬਹੁਤ ਹੀ ਖਾਸ ਖਬਰ ਲੈ ਕੇ ਆਏ ਹਾਂ Portugal ਦੇ ਹਵਾਲੇ ਨਾਲ। ਜੇ ਤੁਸੀਂ Portugal ਜਾਣ ਦੇ ਚਾਹਵਾਨ ਆ ਜਾਂ ਉੱਥੇ ਹੈਗੇ ਆ, ਇਹ ਵੀਡੀਓ ਤੁਹਾਡੇ ਵਾਸਤੇ ਦੇਖਣੀ ਬਹੁਤ ਅਹਿਮ ਹੋ ਜਾਂਦੀ ਹੈ, ਕਿਉਂਕਿ ਇਸ ਨਾਲ ਤੁਹਾਡਾ ਜਿਹੜਾ ਫਿਊਚਰ ਆ ਉਹ ਨਿਰਭਰ ਕਰੇਗਾ ਕਿ ਤੁਹਾਡਾ ਫਿਊਚਰ ਕਿੱਧਰ ਨੂੰ ਜਾਏਗਾ ਜਾਂ ਤੁਹਾਨੂੰ Portugal ਜਾਣਾ ਚਾਹੀਦਾ ਜਾਂ ਨਹੀਂ। ਆਪਾਂ ਗੱਲ ਕਰਨ ਜਾ ਰਹੇ ਹਾਂ ਇਹੋ ਜਿਹੇ ਵਿਅਕਤੀ ਦੀ ਜਿਹਦੇ ਕਰਕੇ Portugal ਦਾ ਪੋਲੀਟੀਕਲ ਜਿਹੜਾ ਮਾਹੌਲ ਗਰਮਾ ਗਿਆ ਵਾ, ਜਿਹਦੇ ਕਰਕੇ ਯੂਰਪ ਯੂਨੀਅਨ 'ਚ ਉਹ ਚੀਜ਼ਾਂ ਹੋ ਗਈਆਂ ਜਿਹੜੇ ਉਹਦੇ ਲਾਅ ਦੇ ਖਿਲਾਫ ਵੀ ਆ ਯੂਰਪ ਯੂਨੀਅਨ ਦੇ ਤੇ Portugal ਦੇ ਲਾਅ ਦੇ ਖਿਲਾਫ ਵੀ ਆ। ਆਪਾਂ ਗੱਲ ਕਰਦੇ ਹਾਂ ਚੇਗਾ ਪਾਰਟੀ ਦੇ Andre Ventura ਦੀ। ਇਹ ਬੰਦਾ 2012 ਵਿੱਚ ਇਸਨੇ ਪਾਰਟੀ ਬਣਾਈ। ਕੋਈ ਜ਼ਿਆਦਾ ਇਹ ਬੰਦਾ ਬੈਕਗ੍ਰਾਉਂਡ ਨਹੀਂ ਸਟਰੋਂਗ ਨਹੀਂ ਰੱਖਦਾ, ਪਰ ਇਸਨੇ ਮੋਦੀ ਦਾ ਜਿਹੜਾ ਏਜੰਡਾ ਵਾ ਯੂਜ਼ ਕਰਦੇ ਹੋਏ, ਜਿਵੇਂ ਮੋਦੀ ਨੇ ਕੀਤਾ ਵਾ, ਇਸਨੇ ਪਾਪੂਲਰ ਹੋਣ ਵਾਸਤੇ ਸਭ ਤੋਂ ਪਹਿਲਾਂ ਜਿਹੜਾ Portugal ਜਿਹੜੀ ਪ੍ਰਸਿੱਧ ਗੇਮ ਆ ਫੁੱਟਬਾਲ, ਉਹਦੇ ਚ ਟੀਵੀ ਟਾਕ ਸ਼ੋਅ 'ਚ ਆਉਣਾ ਸ਼ੁਰੂ ਕੀਤਾ। ਇਸ ਬੰਦੇ ਦਾ ਜਿਹੜੀਆਂ ਮੈਂ ਕਲਿੱਪਸ ਦੇਖੀਆਂ ਵਾ, ਅਲਜੀਰਾ ਦੀ ਲੇਟੈਸਟ ਜਿਹੜੀ ਇਸ ਬਾਰੇ ਡਾਕੂਮੈਂਟਰੀ ਬਣੀ ਆ, ਅੱਜ ਮੈਂ ਕੋਸ਼ਿਸ਼ ਕਰਾਂਗਾ ਉਹ ਵੀ ਚੈਨਲ ਤੇ ਸਾਂਝੀ ਕਰਨ ਦੀ। ਇਸ ਬੰਦੇ ਨੇ Portugal ਫੁੱਟਬਾਲ ਜਿਹੜੇ ਆ ਟਾਕ ਸ਼ੋਅ ਦੇ ਜ਼ਰੀਏ ਸਿੱਧੇ ਪਰਸਨਲ ਅਟੈਕ ਕੀਤੇ ਦੂਜੀਆਂ ਟੀਮ ਦੇ ਕੋਚ ਸੀਗੇ ਉਹਨਾਂ ਤੇ, ਤੇ ਉੱਤੋਂ ਹੌਲੀ ਹੌਲੀ ਇਹਦੀ ਪ੍ਰਸਿੱਧੀ ਵਧਣੀ ਹੋਈ, ਲੋਕਾਂ 'ਚ ਇਹ ਆਉਣਾ ਸ਼ੁਰੂ ਹੋਇਆ। ਤੁਹਾਨੂੰ ਪਤਾ ਹੋਵੇਗਾ 2012 ਤੋਂ ਲੈ ਕੇ 2020 ਤੱਕ ਇਹ ਪਾਰਟੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ, ਸਾਰੇ ਇਹਨੂੰ ਮਸ਼ਕਰੀਆਂ ਕਰਦੇ ਸੀ ਤੇ ਮਾਤਰ 0.5 ਦੇ ਬਹੁਮਤ ਨਾਲ ਹੀ ਇਹ ਜਿਹੜਾ ਜਿੱਤੇ ਸੀ। ਇਸ ਬੰਦੇ ਨੇ ਹੌਲੀ ਹੌਲੀ ਟਾਕ ਸ਼ੋਅ ਤੋਂ ਬਾਅਦ, ਜਿਵੇਂ ਇਹਨੇ ਤੁਸੀਂ ਦੇਖ ਰਹੇ ਹੋ ਤਸਵੀਰ ਵਿੱਚ ਵੀ, Portugal ਦੇ ਝੰਡੇ ਨੂੰ ਜਿਵੇਂ ਮੋਦੀ ਨੇ ਭਾਰਤ ਦੇ ਝੰਡੇ ਨੂੰ ਵਰਤਿਆ, ਇਵੇਂ ਝੰਡੇ ਦਾ ਨੈਸ਼ਨਲਿਜ਼ਮ ਦਾ ਨਾਂ ਦੇ ਕੇ ਇਹ ਬੰਦਾ ਹੌਲੀ-ਹੌਲੀ ਪ੍ਰਸਿੱਧ ਹੋਣ ਲੱਗਾ। ਹੁਣ ਇਹ ਰੱਬ ਹੀ ਜਾਣਦਾ ਕਿ ਇਸਨੇ ਜਿੰਨੇ ਵੀ ਟਾਕ ਸ਼ੋਅ ਕੀਤੇ ਆ, ਹੁਣ ਵੀ ਇਹ ਬਾਰ-ਬਾਰ ਹਰ ਟੀਵੀ ਚੈਨਲ ਤੇ ਤੁਹਾਨੂੰ ਦੱਸ ਜਾਂਦਾ ਕਿ ਇਹ ਬੰਦਾ ਇੰਨਾ ਵਿਹਲਾ ਵਾ, ਹਰ ਟੀਵੀ ਚੈਨਲ ਤੇ ਤੁਹਾਨੂੰ ਇਸ ਦਾ ਕੋਈ ਨਾ ਕੋਈ ਇੰਟਰਵਿਊ ਦੇਖਣ ਨੂੰ ਮਿਲ ਜਾਏਗਾ। ਈਵਨ ਕਿ ਸੋਸ਼ਲ ਮੀਡੀਆ ਤੇ ਵੀ ਇਹ ਜਿਹੇ ਬੰਦੇ ਦੇ ਤੁਹਾਨੂੰ ਟਾਕ ਸ਼ੋਅ ਦੇਖਣ ਨੂੰ ਮਿਲ ਜਾਣਗੇ। ਇਹ ਬੰਦਾ ਇੰਨਾ ਨਸਲ ਭੇਦ ਭਾਵ ਨਾਲ ਭਰਿਆ ਹੋਇਆ ਵਾ। ਇਸਨੇ ਫੰਡਾ ਜਿਹੜਾ ਉਹੀ ਵਰਤਿਆ ਨੈਸ਼ਨਲਿਜ਼ਮ ਵਾਲਾ ਕਿ ਅਸੀਂ ਮਾਈਗ੍ਰੈਂਟ ਬਾਹਰ ਕੱਢਣੇ ਆ, ਮਾਈਗ੍ਰੈਂਟ ਕਰਕੇ ਸਾਡਾ ਜਿਹੜਾ ਮੁਲਕ 'ਚ ਇਕਨੋਮੀ, ਸਾਡੇ ਮੁਲਕ ਦੀ ਬੇਰੁਜ਼ਗਾਰੀ, ਸਾਡੇ ਮੁਲਕ ਦੀ ਅਕੋਮੋਡੇਸ਼ਨ ਪ੍ਰੋਬਲਮ, ਸਾਡੇ ਮੁਲਕ ਦੀ ਇੰਡਸਟਰੀ, ਸਾਰਾ ਕੁਛ ਇਹਨੇ ਭਾਂਡਾ ਭੰਨਤਾ ਮਾਈਗ੍ਰੈਂਟਸ ਦੇ ਸਿਰ ਤੇ। ਜਦ ਕਿ ਤੁਹਾਨੂੰ ਪਤਾ ਹੋਏਗਾ Portugal ਦੇ ਹਾਲਾਤ ਅੱਜ ਤੋਂ 2020 ਤੋਂ ਬਾਅਦ ਜਿਹੜੇ ਖਰਾਬ ਹੋਣੇ ਸ਼ੁਰੂ ਹੋ ਗਏ ਸੀ। ਉਸ ਦਾ ਸਭ ਤੋਂ ਵੱਡਾ ਕਾਰਨ ਆ ਇਲੀਗਲ ਮਾਈਗ੍ਰੈਂਟਸ ਜਿਹੜੇ ਅਫਰੀਕਾ ਜਾਂ ਹੋਰ ਕੰਟਰੀਆਂ ਤੋਂ ਬਹੁਤ ਹੀ ਜ਼ਿਆਦਾ ਤਾਦਾਦ ਚ ਆਉਣੇ।
ਤੇ ਰਿਫਿਊਜੀ ਜਿਹੜੇ ਅਫਰੀਕਨ ਨੂੰ, ਜਿਹੜੇ ਪੁਰਤਗੀਜ਼ ਸਪੀਕਿੰਗ ਕੰਟਰੀਆਂ, ਜਦੋਂ ਉੱਥੋਂ ਲੋਕ ਆਉਂਦੇ ਆ, ਤੁਹਾਨੂੰ ਪਤਾ ਜਿਹੜੇ Portugal ਰਹਿਣ ਵਾਲੇ ਪੌਸ਼ ਪੌਸ਼ ਏਰੀਏ 'ਚ ਵੀ ਇਹੋ ਜਿਹੀਆਂ ਬਿਲਡਿੰਗਾਂ ਟੌਪ ਟੌਪ ਦੀਆਂ ਬਣਾ ਕੇ ਦਿੱਤੀਆਂ, ਜਿਹੜੀਆਂ ਅੱਜ ਕਾਲਿਆਂ ਨੇ ਖੰਡਰ ਬਣਾ ਕੇ ਰੱਖਤੀਆਂ, ਨਾ ਕੋਈ ਤਾਕੀ ਆ ਤੇ ਨਾ ਹੀ ਉਹਦਾ ਕੋਈ ਦਰਵਾਜ਼ਾ ਵਾ। ਸੋ ਇਹੋ ਜਿਹੀਆਂ ਬਹੁਤ ਆ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਬਹੁਤਾਂਤ ਇਹੋ ਜਿਹੀ ਆ। ਉਸ ਏਰੀਏ 'ਚ ਤੁਹਾਨੂੰ ਜਾਣ ਤੋਂ ਵੀ ਡਰ ਲੱਗੇਗਾ, ਈਵਨ ਪੁਲਿਸ ਤੱਕ ਵੀ ਕਈ ਏਰੀਏ 'ਚ ਨਹੀਂ ਜਾਂਦੀ। ਸੋ ਇਹੋ ਜਿਹੇ ਜਿਹੜੇ ਜਦੋਂ ਇਹ ਸਿਚੁਏਸ਼ਨ ਕ੍ਰੀਏਟ ਹੋਈਆਂ, ਕ੍ਰਾਈਮ ਵਧਿਆ ਤੇ ਕੁਝ ਇਹੋ ਜਿਹੇ ਲੋਕਾਂ ਕਰਕੇ ਜਿਹੜੇ ਕੰਮ ਦੇ ਰੋਜ਼ਗਾਰ ਜਿੰਨੀ ਲੋੜ ਸੀ ਬੰਦਿਆਂ ਦੀ, ਉਸ ਤੋਂ ਜ਼ਿਆਦਾ ਆਉਣ ਕਰਕੇ ਇਹ ਸਿਲਸਿਲਾ ਚੱਲ ਪਿਆ। ਪਰ Portugal ਲੰਮੇ ਸਮੇਂ ਤੋਂ ਚੱਲ ਰਿਹਾ ਵਾ ਐਮੀਗ੍ਰੇਸ਼ਨ ਦੇ ਸਿਰ ਤੇ, ਕਿਉਂਕਿ ਉਸ ਤੋਂ ਨਾ ਤਾਂ ਕੋਈ ਇੰਡਸਟਰੀ ਵੱਡੀ ਹੈ, ਨਾ ਹੀ ਇਹੋ ਜਿਹੀ ਕੋਈ IT sector ਵਾ ਬਹੁਤ ਵੱਡਾ ਜਾਂ ਹੋਰ ਕਿਸੇ ਫੀਲਡ ਵਿੱਚ ਬਹੁਤ ਵੱਡੀ ਇਹੋ ਜਿਹਾ ਕੋਈ ਫੀਲਡ ਨਹੀਂ ਹੈ, ਕਿਉਂਕਿ Portugal ਪਹਿਲਾਂ ਪਿਛਲੇ ਸਮੇਂ ਤੋਂ ਸਿਰਫ ਜਿਹੜੇ ਮੁਲਕਾਂ ਤੇ ਰੋਹਬ ਜਮਾ ਕੇ ਜਾਂ ਉਹਨਾਂ ਨੂੰ ਗੁਲਾਮ ਬਣਾ ਕੇ ਉੱਥੋਂ ਦੇ ਜਿਹੜੇ ਸੋਰਸਿਸ ਸੀ ਵਰਤਦਾ ਰਿਹਾ। ਪਰ ਹੁਣ ਜਦ ਅੱਜ ਦੇ ਸਮੇਂ 'ਚ ਹਾਲਾਤ ਬਦਲ ਚੁੱਕੇ, Portugal ਕੋਲ ਇਹੋ ਜਿਹਾ ਕੋਈ ਵੀ ਸਿਸਟਮ ਨਹੀਂ ਹੈਗਾ, ਛੋਟੀਆਂ ਫੈਕਟਰੀਆਂ ਨਾ ਮਾੜੀਆਂ ਮੋਟੀਆਂ ਹੈਗੀਆਂ, ਜਿਹਦੇ ਕਰਕੇ ਜਿਹੜੀ ਇਹ ਸਿਚੁਏਸ਼ਨ ਆ ਅੱਜ ਦੇਖਣੀ ਪੈ ਰਹੀ ਹੈ। ਪਰ ਭਾਂਡਾ ਕਿਹਦੇ ਸਿਰ ਤੇ ਫੁੱਟ ਰਿਹਾ ਵਾ? ਖਾਸ ਕਰਕੇ ਏਸ਼ੀਅਨ ਦੇ ਸਿਰ ਤੇ, ਵੀ ਇਹਨਾਂ ਸਿਰ ਤੇ ਸਾਡੀਆਂ ਜੌਬ ਜਾਂਦੀਆਂ ਲੱਗੀਆਂ। ਜਦ ਕਿ ਤੁਹਾਨੂੰ ਪਤਾ ਆਪਣੇ ਬੰਦੇ ਕਿੰਨੀ ਕੁ ਵਧੀਆ ਪੁਰਤਗੀਜ਼ ਬੋਲ ਲੈਂਦੇ ਆ, ਕਿਤੇ ਲੱਖ ਹਜ਼ਾਰ ਮਗਰ ਇੱਕ ਦੋ ਜਣੇ ਬੋਲਦੇ ਹੋਣੇ ਆ, ਤੇ ਬਹੁਤੇ ਸਾਰੇ ਜ਼ਿਆਦਾ ਓਬਰੇ ਦਾ ਕੰਮ ਕਰਦੇ ਆ ਜਾਂ ਕੋਈ ਕਬਾਬ ਤੇ ਲੱਗਾ ਜਾਂ ਕਿਤੇ ਲੱਗਾ ਵਾ। ਪਰ ਜਿਹੜੀਆਂ ਵਧੀਆ ਜੌਬਸ ਦੀ ਇਹ ਗੱਲ ਕਰ ਰਹੇ ਆ, ਉੱਤੇ ਫਿਲਹਾਲ ਜਾਂ ਤਾਂ ਬ੍ਰਾਜ਼ੀਲੀਅਨ ਜਾਂ ਹੋਰ ਇਹਨਾਂ ਦੀਆਂ ਪੁਰਤਗੀਜ਼ ਸਪੀਕਿੰਗ ਕੰਟਰੀ ਦੇ ਜਿਹੜੇ ਲੋਕ ਆਏ ਆ, ਉਹ ਕਾਬਜ ਹੋ ਗਏ ਆ। ਤੁਸੀਂ ਕਿਤੇ KFC, McDonald's ਵੀ ਦੇਖਿਆ ਹੋਏਗਾ, ਉੱਤੇ ਵੀ ਪੁਰਤਗੀਜ਼ ਸਪੀਕਿੰਗ ਦੇ ਜਿਹੜੇ ਮਾਈਗ੍ਰੈਂਟਸ ਵਾ ਉਹ ਕਾਬਜ ਹੋ ਗਏ। ਇਹ ਲੋਕ ਆਪ ਹੁਣ ਬਾਹਰ ਹੋ ਗਏ, ਜਿਵੇਂ ਸੇਮ ਸਮੱਸਿਆ ਆਪਾਂ ਨੂੰ ਪੰਜਾਬ ਵਿੱਚ ਭਈਆਂ ਦੇ ਪ੍ਰਤੀ ਆ ਰਹੀ ਹੈ। ਸੋ ਇਸ ਕਰਕੇ ਉਹ ਸਮੱਸਿਆ ਦਾ ਜਿਹੜਾ ਭਾਂਡਾ ਵਾ, ਉਹ ਜਿਹੜੀ ਮਾਸ ਮਾਈਗ੍ਰੇਸ਼ਨ ਹੋਈ ਹੈ ਖਾਸ ਕਰਕੇ ਏਸ਼ੀਅਨਸ ਦੀ, ਉਹਨਾਂ ਦੇ ਸਿਰ ਤੇ ਇਹਨੇ ਭੰਨਿਆ। ਉਸ ਨੂੰ ਏਜੰਡਾ ਬਣਾ ਕੇ ਲੋਕਾਂ 'ਚ ਇਹਨੇ ਕਿਹਾ ਕਿ ਮਾਈਗ੍ਰੈਂਟਸ ਆਪਾਂ ਕੱਢਣੇ ਆ ਤੇ ਐਮੀਗ੍ਰੇਸ਼ਨ ਜਦੋਂ ਆਪਾਂ ਬੰਦ ਕਰ ਦਾਂਗੇ ਤੇ ਸਾਡਾ ਜਿਹੜਾ ਮੁਲਕ ਵਾ ਇਹ ਡਿਵੈਲਪ ਹੋਣਾ ਸ਼ੁਰੂ ਹੋ ਜਾਊਗਾ, ਇਕਨੋਮੀ ਸੁਧਰ ਜਾਏਗੀ। ਜੋ ਕਿ ਲੋਕਾਂ ਨੂੰ ਪਤਾ ਨਹੀਂ ਜਿਹੜੀਆਂ ਮੁੱਢਲੀ ਲੋੜਾਂ ਵਾ, ਅਕੋਮੋਡੇਸ਼ਨ, ਪਾਣੀ, ਬਿਜਲੀ, ਜੋ ਕਿ ਹਰ ਸਾਲ ਮਹਿੰਗੀ ਹੋ ਰਹੀ ਹੈ ਤੇ ਘਰ ਨਹੀਂ ਮਿਲ ਰਹੇ, ਉਹ ਇਕਨੋਮੀ ਨੂੰ ਲੀਹ ਤੇ ਲਿਆਉਣ ਲਈ ਨਵੀਂ ਇੰਡਸਟਰੀ ਦੀ ਲੋੜ ਆ, ਨਵੇਂ ਪ੍ਰੋਜੈਕਟ ਲਾਉਣੇ ਪੈਣਗੇ, ਅਕੋਮੋਡੇਸ਼ਨ ਨੂੰ ਵਧੀਆ ਕਰਨਾ ਪਏਗਾ, ਕਿਉਂਕਿ ਜ਼ਿਆਦਾਤਰ ਇਨਫਰਾਸਟ੍ਰਕਚਰ ਪੁਰਾਣਾ ਵਾ ਤੇ ਉਹ ਜੇ ਕਿਤੇ ਭੁਚਾਲ ਆ ਗਿਆ ਇੱਕ ਹੀ ਝਟਕੇ 'ਚ ਜਾਂਦਾ ਲੱਗੇਗਾ। ਇਹ ਬੰਦਾ ਫੁੱਟਬਾਲ ਦੇ ਜਿਹੜੇ ਮੈਚਿਸ ਤੋਂ ਪ੍ਰਸਿੱਧ ਹੋ ਕੇ ਹੌਲੀ ਹੌਲੀ ਹੁਣ ਜਦ ਰੀਸੈਂਟ ਜਿਹੜੀਆਂ ਵੋਟਾਂ ਹੋਈਆਂ, ਇਹ 23-24% ਦੇ ਹਿਸਾਬ ਨਾਲ ਬਹੁਮਤ ਵਿੱਚ ਆਏ ਆ। ਇਹ ਹਾਲੇ ਤੱਕ ਦਾ ਸਭ ਤੋਂ ਜ਼ਿਆਦਾ ਜਿਹੜਾ ਬਹੁਮਤ ਇਹਨੂੰ ਇਸ ਪਾਰਟੀ ਨੂੰ ਮਿਲਿਆ, ਉਸ ਦਾ ਸਭ ਤੋਂ ਵੱਡਾ ਕਾਰਨ ਲੋਕਾਂ ਨੂੰ ਜਿਹੜਾ ਉਕਸਾਇਆ ਇਸ ਬੰਦੇ ਨੇ ਕਿ ਇਮੀਗ੍ਰੇਸ਼ਨ ਆਪਾਂ ਨੂੰ ਬੰਦ ਕਰੀਏ, ਮਾਈਗ੍ਰੈਂਟਸ ਨੂੰ ਕੱਢੀਏ, ਜਿਹਦੇ ਕਰਕੇ ਸਾਡੇ ਲੋਕ ਰੋਜ਼ਗਾਰ ਸਾਡਾ ਸਾਰਾ ਕੁਛ ਜਿਹੜਾ ਹੈ ਉੱਥੇ ਮਲ ਬੈਠੇ ਆ। ਤੋ ਉਸ ਚੱਕਰ 'ਚ ਲੋਕਾਂ 'ਚ ਜਿਹੜੀ ਆ ਹੀਨ ਭਾਵਨਾ ਵੱਧ ਗਈ। ਏਜੰਡਾ ਇਹਨਾਂ ਨੇ ਤਿਆਰ ਕੀਤਾ, ਗਰਾਊਂਡ ਬਣਾਈ ਆ ਤੇ ਇਹ ਚੇਗਾ ਪਾਰਟੀ ਤਾਂ ਬਹੁਮਤ 'ਚ ਆਈ ਆ। ਹੁਣ ਇਹ ਬੰਦਾ ਹਰ ਟਾਕ ਸ਼ੋਅ ਤੇ ਤੁਹਾਨੂੰ ਮਿਲੇਗਾ, ਹਰ ਪਾਰਟੀ ਲੀਡਰ ਤੋਂ ਬਾਰੇ ਗਲਤ ਬੋਲਦਾ, ਈਵਨ ਕਿ ਪਰਸਨਲ ਅਟੈਕ। ਅੱਜ ਕੱਲ੍ਹ ਕਹਿੰਦੇ Portugal ਦੀ ਹਿਸਟਰੀ ਵਿੱਚ ਕਿਸੇ ਨੇ ਪਾਰਲੀਮੈਂਟ ਵਿੱਚ ਪਰਸਨਲ ਅਟੈਕ ਨਹੀਂ ਕੀਤਾ ਕਿਸੇ ਤੇ ਲੀਡਰ ਨੇ, ਨਾ ਹੀ ਅੱਜ ਤੱਕ ਹੋਇਆ ਕਿ ਕਿਸੇ ਵਿਅਕਤੀ ਨੇ Portugal ਦੇ PM ਨੂੰ ਓਪੋਜੀਸ਼ਨ ਨੇ ਕਹਿ ਤਾ ਹੋਵੇ ਤੂੰ ਝੂਠਾ ਵਾ। ਸੋ ਇਹੋ ਜਿਹੇ ਅਟੈਕ ਇਸ ਬੰਦੇ ਨੇ ਕਰਤੇ ਆ। ਜੋ ਚੀਜ਼ਾਂ ਨਹੀਂ ਪਹਿਲਾਂ Portugal 'ਚ ਹੋਈਆਂ ਉਹ ਕਰਤੀਆਂ। ਇਹ ਸਿਰਫ ਅਗਰੈਸਿਵ ਜਿਹੜੀ ਚੀਜ਼ ਇਹ ਵਰਤ ਕੇ ਉਹਨਾਂ ਤੇ ਸਿੱਧੇ ਅਟੈਕ ਕਰਦਾ ਪਰਸਨਲ, ਜਿਹਦੇ ਤੇ ਇਹਨੂੰ ਲੱਗਦਾ ਕਿ ਇਹ ਲੋਕੀ ਵੀ ਜੋ ਲੋਕ ਦੇਖਣਾ ਚਾਹ ਰਹੇ ਆ ਉਹ ਚੀਜ਼ਾਂ ਹੋ ਰਹੀਆਂ ਵਾ। ਸੇ 90% ਜਿਹੜਾ ਵਧੀਆ ਜਿਹੜਾ ਰਿਪੋਰਟਰ ਸੀਗਾ, ਜਾਂ ਤਾਂ ਉਹ ਜਰਨਲਿਜ਼ਮ ਛੱਡ ਗਏ ਆ ਜਾਂ ਉਹ ਚੁੱਪ ਚਪੀਤੇ ਸਾਈਡ ਤੇ ਹੋ ਗਏ, ਕਿਉਂਕਿ ਹੁਣ ਬੁਤਾਂਤ ਜਿਵੇਂ ਭਾਰਤ ਵਿੱਚ ਗੋਦੀ ਮੀਡੀਆ, ਇੱਥੇ ਗੋਦੀ ਮੀਡੀਆ ਦੀ ਹੈਗੀ ਆ। ਨੈਸ਼ਨਲਿਜ਼ਮ ਦਾ ਤੁਸੀਂ ਗੁਣਗਾਨ ਗਾਓ, ਸਾਰੇ ਮੁੱਦੇ ਉਹਦੇ ਅੰਦਰ ਲਪੇਟ ਦਿਓ ਤੇ ਉਸ ਤੋਂ ਬਾਅਦ ਇਹ ਗੱਲ ਕਰਨੀ ਵੀ ਸੌਖੀ ਹੈ ਤੇ ਲੋਕਾਂ ਨੂੰ ਜਿਹੜੇ ਇਹੋ ਜਿਹੇ ਉਕਸਾਓ ਤੇ ਲੋਕੀ ਵੀ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਅੱਜ ਕੱਲ੍ਹ ਪਸੰਦ ਕਰਦੇ ਆ। ਸੋ ਇਹ ਜਿਹੜੇ ਵਿਅਕਤੀ ਨੇ ਜੋ ਚੀਜ਼ਾਂ ਇਹ ਕੀਤੀਆਂ ਵਾ, ਇਸ ਤੇ ਕਾਫੀ ਪੂਰੇ ਵਰਲਡ ਲੈਵਲ ਤੇ ਜਿਹੜੀ ਆ ਚਰਚਾ ਚੱਲ ਰਹੀ ਹੈ, ਕਿਉਂਕਿ ਇਸ ਬੰਦੇ ਦੇ ਕਰਕੇ ਇਕੱਲਾ ਯੂਰਪ ਯੂਨੀਅਨ 'ਚ ਹੀ ਅਨਬੈਲੈਂਸ ਨਹੀਂ ਹੋਏਗਾ, Portugal ਨੂੰ ਵੀ ਬਹੁਤ ਮਾੜੇ ਦਿਨ ਦੇਖਣੇ ਪੈਣਗੇ। ਸੋ ਜੇ ਤੁਸੀਂ ਸੋਚ ਰਹੇ ਆ ਕਿ Portugal ਪੇਪਰ ਖੁੱਲ੍ਹ ਜਾਣਗੇ ਤਾਂ ਇਹ ਤੁਹਾਡੀ ਬਹੁਤ ਵੱਡੀ ਗਲਤਫਹਿਮੀ ਆ, ਕਿਉਂਕਿ ਇਸ ਬੰਦੇ ਨੇ ਕਰਕੇ ਕੋਈ ਆਸ ਨਹੀਂ ਆ, 1 ਸਾਲ, 2 ਸਾਲ, 3 ਸਾਲ ਕੋਈ ਆਸ ਨਹੀਂ ਹੈ, ਕਿਉਂਕਿ ਹਰ ਸਾਲ ਇਹਦੀ ਪਾਪੂਲੈਰਿਟੀ ਵੱਧ ਰਹੀ ਹੈ। ਜਿਵੇਂ ਮੋਦੀ ਨੇ ਧਰਮ ਨੂੰ ਤੇ ਰਾਸ਼ਟਰਵਾਦ ਨੂੰ ਜਿਹੜਾ ਏਜੰਡਾ ਬਣਾ ਕੇ ਲੋਕਾਂ ਦੀਆਂ ਅੱਖਾਂ ਤੇ ਪੱਟੀ ਬੰਨ੍ਹੀ, ਉਵੇਂ ਹੀ ਇਹ ਵਿਅਕਤੀ ਸੇਮ ਉਹੀ ਚੀਜ਼ ਕਰ ਰਿਹਾ ਵਾ। ਸੋ ਜੇ ਤੁਸੀਂ ਭੁੱਲ ਜਾਓ, ਜੇ ਤੁਸੀਂ ਭਾਰਤ ਤੋਂ ਬਿਲੋਂਗ ਕਰਦੇ ਆ ਤੇ ਸੂਝਵਾਨ ਹੋ ਤਾਂ ਤੁਹਾਨੂੰ ਸਮਝ ਆ ਜਾਏਗੀ। ਸੋ ਮੀਡੀਆ ਵਿਕ ਚੁੱਕਿਆ ਵਾ ਤੇ ਲੋਕੀ ਵੀ ਉਹੀ ਦੇਖਣਾ ਚਾਹ ਰਹੇ ਆ ਜੋ ਇਹ ਬੰਦਾ ਦਿਖਾਉਣਾ ਚਾਹੁੰਦਾ ਵਾ। ਸੋ ਇਸ ਕਰਕੇ ਇਹ ਜਿਹੜੀ ਗੱਲ ਕਰਨੀ ਜ਼ਰੂਰੀ ਸੀਗੀ, ਕਿਉਂਕਿ ਇਸ ਦੇ ਆਪਣੇ ਏਰੀਏ 'ਚ ਵੀ ਜਿਹੜੀ ਡਿਵੈਲਪਮੈਂਟ ਆ ਵੀਰ ਦੀ, ਪਿੱਛੇ ਜੇ ਮੇਰੇ ਨਾਲ ਗੱਲ ਹੋਈ ਇੰਸਟਾਗ੍ਰਾਮ ਤੇ, ਵਾਈਫ ਉਹਨਾਂ ਦੀ ਸੀਰੀਅਸ ਸੀਗੀ, ਕਹਿੰਦੇ ਹਸਪਤਾਲ ਵਾਲਿਆਂ ਨੇ ਦਾਖਲ ਨਹੀਂ ਕੀਤਾ, ਗਾਲਾਂ ਕੱਢੀਆਂ ਪੁਰਤਗਾਲੀ ਲੈਂਗੁਏਜ ਤੇ ਵਾਈਫ ਨੂੰ 1-2 ਘੰਟੇ ਤੜਫਣ ਤੋਂ ਬਾਅਦ ਫੇਰ ਜਾ ਕੇ ਟ੍ਰੀਟਮੈਂਟ ਹੋਈ, ਜਦੋਂ ਵੀਰ ਨੇ ਦਬਾਅ ਪਾਇਆ, ਜ਼ੋਰ ਜ਼ੋਰ ਨਾਲ ਕਿਹਾ। ਸੋ ਇਹ ਹਾਲਾਤ ਆ, ਇਹਦੇ ਆਪਣੇ ਪਿੰਡਾਂ 'ਚ ਵੀ ਸੜਕਾਂ ਟੁੱਟੀਆਂ ਵਾ, ਕੋਈ ਡਿਵੈਲਪਮੈਂਟ ਨਹੀਂ, ਤੇ ਇਹ ਗੱਲਾਂ ਰਾਸ਼ਟਰਵਾਦ ਦੇ ਨਾਂ ਤੇ ਲੋਕਾਂ ਨੂੰ ਮੂਰਖ ਬਣਾ ਰਿਹਾ। ਸੋ ਜੇ ਕੋਈ ਪੁਰਤਗੀਜ਼ ਜਾਂ ਕੋਈ ਸੂਝਵਾਨ ਬੰਦਾ ਇਹ ਚੀਜ਼ ਦੇਖ ਰਿਹਾ ਤਾਂ ਜ਼ਰੂਰ ਉਸਨੂੰ ਸਮਝ ਲੈਣਾ ਚਾਹੀਦਾ ਕਿ ਇਹ ਆਉਣ ਵਾਲਾ ਜਿਹੜਾ ਪਰਮਾਣੂ ਬੰਬ ਹੀ ਆ Portugal ਵਾਸਤੇ ਤੇ ਯੂਰਪ ਵਾਸਤੇ। ਤੋਂ ਇਸ ਬੰਦੇ ਤੋਂ ਜਿੰਨੀ ਜਲਦੀ ਹੋ ਜਾਵੇ ਇਸ ਪਾਰਟੀ ਤੋਂ ਬਚਣਾ ਚਾਹੀਦਾ ਵਾ, ਤਾਂ ਕਿ Portugal ਦਾ ਜਿਹੜਾ ਸੁਨਹਿਰਾ ਭਵਿੱਖ ਵਾ ਉਹ ਉਜਵਲ ਹੋ ਸਕੇ। ਸੋ ਦੱਸਿਓ ਜਾਣਕਾਰੀ ਕਿਵੇਂ ਲੱਗੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।